1000 ਰੁਪਇਆ ਇਨਾਮ ਦਿੱਤਾ ਜਾਊਗਾ ਕਲੱਬ ਵੱਲੋਂ। ਚਲੋ ਇਹ ਮੁਰਗਾ ਕਿੱਥੇ ਆ? ਹੈਪੀ, ਮੁਰਗਾ ਕਿੱਥੇ ਓਏ?
ਤੇ ਮੇਰੀ ਵੀ ਹੱਥ ਜੋੜ ਕੇ ਬੇਨਤੀ, ਜਿਨ੍ਹਾਂ ਨੇ ਮੁਰਗਾ ਫੜਨਾ ਗਰਾਊਂਡ ਦੇ ਵਿੱਚ ਆ ਜਾਓ ਜੀ।
ਨਹੀਂ, ਮੁਰਗੇ ਵਾਲੇ ਤਾਂ ਸਾਰੇ ਲਾਈਨ 'ਚ ਖੜੇ। ਆ ਜਾਓ ਅੰਦਰ, ਆ ਜਾਓ, ਗਰਾਊਂਡ ਦੇ ਅੰਦਰ ਆ ਜਾਓ ਜੀ। ਜਿੰਨੇ ਹੈਗੇ, ਜਿੰਨੇ 50 ਸਾਲ ਤੋਂ ਉੱਪਰ ਵਾਲੇ ਗਰਾਊਂਡ 'ਚ ਆਇਓ, ਦੂਜੇ ਨਾ ਆਇਓ ਕੋਈ।
ਜਿਨ੍ਹਾਂ ਨੇ ਵੀ ਮੁਰਗਾ ਫੜਨਾ ਵਾ ਗਰਾਊਂਡ ਦੇ ਵਿੱਚ ਆ ਜਾਓ।
ਓਏ ਐਵੇਂ ਲੋਕ ਕਰੀ ਜਾਂਦੇ ਆ ਬੁੜੇ ਆ ਬੁੜੇ ਆ, ਦੱਸੋ ਕਿਹੜਾ ਬੁੜਾ ਇਹਨਾਂ ਤੋਂ ਇੰਨਾ ਹੌਸਲਾ ਇਹਨਾਂ 'ਚ? ਸਾਰਾ ਤਾਂ ਪਿੰਡ ਆ ਕੇ ਖੜ ਗਿਆ ਆਪਣਾ।
ਇਹ ਮੁਰਗਾ ਦੇਖ ਕੇ ਜਵਾਨੀ ਚੜ ਗਈ ਆ।
ਐਵੇਂ ਲੋਕ ਕਹਿ ਦਿੰਦੇ ਸਾਡਾ ਬੁੜਾ ਉਹ ਫਲਾਨਾ ਬੁੜਾ, ਕੋਈ ਇੱਥੇ ਬੁੜਾ ਨਹੀਂ, ਸਾਰੇ ਨੌਜਵਾਨ ਹੀ ਹੋ ਤੁਸੀਂ। ਆ ਜਾਓ ਜੀ, ਆ ਜਾਓ, ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਵੀ ਸਾਰੇ ਆ ਜਾਓ। ਚਲੋ ਠੀਕ ਆ।
ਇੱਕ ਮੈਂ ਬੇਨਤੀ ਕਰਾਂਗੇ, ਜੁੱਤੀਆਂ ਲਾਹ ਕੇ ਆਇਓ ਜੀ ਗਰਾਊਂਡ ਦੇ ਵਿੱਚ।
50 ਤੋਂ ਥੱਲੇ ਸੂਬੇਦਾਰ ਸਾਹਿਬ, ਜਿੰਨੇ 50 ਸਾਲ ਤੋਂ ਉੱਪਰ ਵਾਲੇ ਉਹੀ ਆਉਣ।
ਹੁਣ ਮੁਰਗਾ ਇੱਕ ਆ, ਮੈਨੂੰ ਵੀਰ ਖਿਡਾਰੀ ਵਾਲੇ ਨੇ।
ਇੱਕ ਹੋਰ ਮੇਰੀ ਬੇਨਤੀ ਆ ਸਾਰਿਆਂ ਨੂੰ, ਸਾਰੇ ਹੀ 50 ਸਾਲ ਤੋਂ ਉੱਪਰ ਆ, ਸਿਆਣੇ ਆ।
ਜੱਸੀ
ਜਿਹੜਾ ਉਹ ਇੱਕ ਨੇ ਮੁਰਗਾ ਫੜ ਲਿਆ, ਇਹ ਨਾ ਹੋਵੇ ਵੀ ਕਿਸੇ ਦੇ ਹੱਥ 'ਚ ਉਹਦੀ ਲੱਤ ਰਹਿ ਜੇ ਤੇ ਕਿਸੇ ਦੇ ਗੜ ਪੈ ਜੇ। ਉਹਨੂੰ ਆਪਾਂ ਜਿਉਂਦੇ ਨੂੰ ਜਿਹਨੇ ਫੜ ਲਿਆ, ਦੂਜਿਆਂ ਨੇ ਸਰੈਂਡਰ ਕਰ ਦੇਣਾ ਵੀ ਚੱਲ ਠੀਕ ਆ ਭਾਈ, ਇਹਨੇ ਫੜ ਲਿਆ। ਇਹ ਨਾ ਹੋਵੇ ਮੁਰਗੇ ਵਿੱਚ ਆਪਾਂ ਲੜੀ ਜਾਈਏ ਵੀ ਆਹ ਮੈਂ ਪਹਿਲਾਂ ਫੜ ਲਿਆ, ਅੱਧਾ ਮੈਂ ਫੜ ਲਿਆ, ਇਹ ਨਹੀਂ ਗੱਲ।
ਜੱਸੀ ਬੇਸ ਕਰਦੇ ਆਪਣੇ ਮਾਈਕ ਤੋਂ ਵਾਲੇ। ਜੱਸੀ ਬੇਸ ਕਰ। ਸਰਵਿਸ ਕਰ ਰਹੇ ਨੇ, ਬਹੁਤ ਬਹੁਤ ਧੰਨਵਾਦ। ਟੈਂਟ ਵਾਲੇ ਵੀਰ ਦੇ, ਮੂਵੀ ਵਾਲੇ ਵੀਰ ਦੇ, ਕਰਮਜੀਤ ਸਾਡਾ ਔਰ ਸਾਡੇ ਕਬੱਡੀ 365 ਡਬਲ ਹੋਸੀ ਦੇ
ਸਾਰਿਆਂ ਨੂੰ ਬੇਨਤੀ ਹੈ ਵੀ ਉਹ ਤਾੜੀਆਂ ਨਾਲ ਸਵਾਗਤ ਕਰਨ ਇਹਨਾਂ ਦਾ ਬਜ਼ੁਰਗਾਂ ਦਾ ਸਾਰੇ। ਆ ਜਾਓ ਬਾਹਰ, ਆ ਜਾਓ ਵੀ ਆਪਾਂ ਕਾਲੇ ਆ ਜਾ, ਬਾਹਰ ਆ ਜਾ।
ਸਾਰੇ ਵੀਰ ਬਾਹਰ ਹੋ ਜਾਓ, ਹੱਥ ਜੋੜ ਕੇ। ਬਾਬਾ ਢੋਲ ਵਾਲੇ ਸਾਈਡ ਤੇ ਹੋ ਜਾਓ ਮੇਰੇ, ਕਿਉਂਕਿ ਮੁਰਗੇ ਦਾ ਪਤਾ ਨਹੀਂ ਕਿੱਧਰ ਨੂੰ ਭੱਜਣਾ।
ਚੱਲ ਚੱਲ ਢੋਲ।
ਹਜੇ ਨਹੀਂ, ਹਜੇ ਨਹੀਂ ਸੱਜਣਾ, ਇੱਕ ਮਿੰਟ, ਇੱਕ ਮਿੰਟ, ਤੁਹਾਨੂੰ ਮੈਂ ਦੱਸਦਾ। ਚੱਲਣਾ ਸਾਰੇ ਸਾਈਡ ਤੇ ਬਾਹਰ, ਸਾਈਡ ਤੇ ਹੋ ਜਾਓ ਜੀ, ਤੁਸੀਂ ਬਾਹਰ ਹੋ ਜਾਓ ਜਿਹਨੇ ਫੜਨਾ ਵਾ। ਹਾਂ, ਸਾਈਡਾਂ ਤੇ ਹੋ ਜਾਓ, ਸਾਈਡਾਂ ਤੇ ਹੋ ਜਾਓ, ਸਾਈਡਾਂ ਤੋਂ ਜੀ। ਆਹ ਤਾਂ ਮੁਰਗੇ ਨੂੰ ਤੁਸੀਂ ਇੱਕ ਲੰਘ ਨਹੀਂ ਪੱਟਣ ਦੇਣੀ। ਇੱਕ ਮਿੰਟ, ਤੁਹਾਨੂੰ ਮੈਂ ਦੱਸੂ। ਸਾਈਡ ਤੇ ਹੋ ਜੀ, ਸਾਈਡ ਤੋਂ ਫੜ ਕੇ ਰੱਖੀ ਮੁਰਗਾ। ਫੋਨ ਬੰਦ ਕਰ। ਜੱਸੇ ਇੱਥੇ ਸੈਂਟਰ। ਨਹੀਂ ਨਹੀਂ, ਬਾਹਰ ਹੋ ਜਾਓ ਜੀ ਸਾਈਡ ਤੇ ਥੋੜਾ।
ਖਿੱਲਰ ਕੇ ਖੜੋ।
ਜਦੋਂ ਅਸੀਂ ਕਹਿਣਾ ਜੀ ਉਦੋਂ ਤੁਸੀਂ ਮੁਰਗਾ ਫੜਨਾ ਵਾ, ਬਾਕੀ ਸਾਰੇ ਸਾਈਡ ਤੇ ਹੋ ਜਾਣਾ। ਢੋਲਾ ਉੱਥੇ ਮਾਰ ਦੂਗਾ ਜੀ। ਨਹੀਂ ਨਹੀਂ, ਉਹ ਸੱਟ ਵੱਜੂ ਜੀ ਬਜ਼ੁਰਗ। ਹਾਂਜੀ, ਤਿਆਰ ਆ ਜੀ ਖਿਡਾਰੀ ਦੋਨੇ ਬੰਨੇ? ਹਾਂਜੀ, 1, 2, 3। ਏ ਚੱਕ ਲੈ।
ਉਹ ਬਾਹਰ ਨਾ ਨਿਕਲ ਜਾਏ।
ਬਾਹਰ ਨਹੀਂ, ਗਰਾਊਂਡ ਤੋਂ ਬਾਹਰ ਨਹੀਂ ਫੜਨਾ, ਗਰਾਊਂਡ ਤੋਂ ਬਾਹਰ ਨਹੀਂ। ਜੱਸਿਆ, ਦੇਖੀਂ ਕਿਤੇ, ਜ਼ਿੰਮੇਵਾਰੀ ਤੇਰੀ ਆ।
ਉਹ ਦੁਬਾਰੇ ਫੇਰ ਅੰਦਰ ਲਿਆ ਕੇ ਛੱਡਿਆ ਜਾਊਗਾ, ਬਾਹਰ ਨਹੀਂ ਵੀ ਜਾਣਾ।
ਹਾਂਜੀ, ਹਾਂਜੀ, ਬਾਹਰ ਨਹੀਂ।
ਫੜ ਕੇ ਅੰਦਰ, ਅੰਦਰ ਛੱਡ ਦੋ ਅੰਦਰ।
ਸਾਰੇ ਅੰਦਰ ਛੱਡ ਦੇ ਬਸ, ਵੈਰੀ ਗੁੱਡ।
ਓਏ! ਬਾਹਰ ਨਹੀਂ ਜੀ, ਬਾਹਰ ਨਹੀਂ, ਬਾਹਰ ਨਹੀਂ, ਇੱਥੇ ਨਹੀਂ। ਨਹੀਂ, ਨਹੀਂ, ਇੱਥੇ ਨਹੀਂ।
ਅੰਦਰ ਛੱਡੋ ਵੀ ਦੁਬਾਰੇ।
ਇੱਥੇ ਨਹੀਂ ਜੀ, ਇੱਥੇ ਨਹੀਂ।
ਹੈਲੋ।
ਨਹੀਂ, ਨਹੀਂ। ਬਿੰਦਰ ਵੀਰ, ਸਾਰਿਆਂ ਨੂੰ ਇੱਕ ਵਾਰੀ ਸਾਈਡ ਤੇ ਫੇਰ ਕਰ ਦਿਓ। ਹਜੇ ਨਹੀਂ ਛੱਡਣਾ, ਨਹੀਂ, ਨਹੀਂ, ਇੱਕ ਮਿੰਟ, ਇੱਕ ਮਿੰਟ। ਨਹੀਂ, ਨਹੀਂ, ਇੱਕ ਮਿੰਟ, ਗਲਤ।
ਹੈਲੋ। ਓ ਵੀਰੇ ਯਾਰ, ਦੋ ਰਾਊਂਡ ਬਣਾ ਲੈ ਇਹਨਾਂ ਬੰਦਿਆਂ ਦੇ, ਅੱਧੇ ਫੇਰ ਫੜ ਲੈਣਗੇ, ਅੱਧੇ ਫੇਰ, ਬੰਦੇ ਬਾਹਲੇ ਆ।
ਹੁਣ ਫੜ ਲਓ ਜੀ, ਹੁਣ, ਹੁਣ ਫੜ ਲਿਆ।
ਹੋ ਗਿਆ ਸਟਾਰਟ। ਚਲੋ, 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 ਫੜ ਲਓ, ਫੜ ਲਓ, ਫੜ ਲਓ। ਓਏ ਅੰਦਰ, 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 ਅੰਦਰ।
ਆਹ ਲਾਈਨ ਤੋਂ ਸਾਰੇ ਸਾਈਡ ਤੇ, ਸਾਈਡ ਤੇ ਫੇਰ ਛੱਡਣਾ। ਹਾਂ ਜੀ, ਸਾਈਡ ਤੇ। ਹਾਂ। ਸਾਰੇ ਸਾਈਡ ਤੇ।
ਆ ਟੋਪਿਆ।
ਇੱਕ ਮਿੰਟ, ਹੈਪੀ, ਹਜੇ ਨਹੀਂ ਛੱਡੀ। ਹਾਂ, ਸਾਰੇ ਸਾਈਡ ਤੇ ਹੋ ਜੀ, ਬੈਕ ਹੋ। ਸਾਰੇ ਪਿੱਛੇ ਹੋ ਜਾਓ। ਇੱਕ ਕਿਸੇ ਨੂੰ ਧੱਕਾ ਨਾ ਮਾਰੇ ਕਿਤੇ, ਮੁਰਗੇ ਵਾਲੇ ਵੱਧ ਉੱਪਰ ਨਾ ਲੱਗੇ ਨਾ।
ਜੇ ਅਵਤਾਰ ਸਿੰਘ ਬੁੱਟਰ ਜੀ ਮੁਰਗਾ ਫੜਨਗੇ ਤਾਂ ਮੇਰੇ ਵੱਲੋਂ 1100 ਰੁਪਈਆ ਦਿੱਤਾ ਜਾਊਗਾ।
ਸਾਈਡ ਤੇ ਹੋ, ਸਾਈਡ ਤੇ, ਸਾਈਡ ਤੇ ਹੋ। ਮਗਰ ਜੀ, ਮਗਰ। ਹਜੇ ਨਹੀਂ, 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 ਤਾਂ ਨੂੰ ਛੱਡਣਾ। ਥੱਲੇ ਬਿਠਾ ਦਿਓ। ਚਲੋ ਜੀ।
ਓਏ ਇੱਕ ਜਣਾ, ਇੱਕ ਜਣਾ ਬਾਈ।
ਹੈਲੋ।
ਜਵਾਕਾਂ ਦਾ ਕੰਮ ਨਹੀਂ ਕਰਨਾ।
ਹਾਂ, ਠੀਕ ਹੈ ਜੀ, ਠੀਕ ਆ।
ਓਏ, 2 ਮਿੰਟ, ਇਹ ਟੀਮ ਦਾ ਕੋਈ ਫੈਸਲਾ ਨਹੀਂ ਹੋਣਾ ਅਜੇ।